ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਭਿੰਡੀ ਦੀ ਸਬਜ਼ੀ। ਮਿਰਚ ਲੈਤੀ ਹੈ ਹਰੀ, ਆਪਣੇ ਟੇਸਟ ਅਨੁਸਾਰ ਲੈਣੀ ਆ। ਟਮਾਟਰ, ਪਿਆਜ਼, ਭਿੰਡੀ ਕੱਟੀ ਹੋਈ। ਪਿਆਜ਼ ਸੀ ਆਪਾਂ ਪਹਿਲਾਂ ਛਿੱਲ ਕੇ, ਉਹਨੂੰ ਧੋ ਕੇ, ਪੂੰਝ ਕੇ ਕੱਟ ਲਈ ਆ। ਭਿੰਡੀ ਪਹਿਲਾਂ ਧੋਤੀ ਸੀ ਸੁਕਾ। ਹਾਂਜੀ, ਆਪਾਂ ਪਾਵਾਂਗੇ ਹਰੀ ਮਿਰਚ ਤੇ ਨਾਲ ਹੀ ਪਾ ਦਿਆਂਗੇ ਟਮਾਟਰ। ਹਾਂਜੀ, ਆਪਣੇ ਟਮਾਟਰ ਤੇ ਜਿਹੜੀ ਮਿਰਚਾਂ ਸੀ ਉਹਨਾਂ ਨੂੰ ਸੇਕ ਲੱਗ ਚੁੱਕਿਆ ਹੈਗਾ। ਹੁਣ ਆਪਾਂ ਪਾਵਾਂਗੇ ਇਹ 'ਚ ਪਿਆਜ਼। ਪਹਿਲਾਂ ਪਿਆਜ਼ ਨੂੰ ਭੁੰਨਾਂਗੇ। ਹਾਂਜੀ, ਆਪਾਂ ਜਿਹੜੀਆਂ ਭਿੰਡੀਆਂ ਪਾਣੀ ਛੱਡ ਜਾਂਦੀਆਂ ਗਾ, ਤਾਰਾਂ ਜਿਹੀਆਂ ਬਣ ਜਾਂਦੀਆਂ ਉਹਨਾਂ ਦੀਆਂ, ਉਹਨਾਂ ਤੋਂ ਬਚਾਅ ਦੇ ਲਈ ਆਪਾਂ ਜਾਂ ਤਾਂ ਪਾਵਾਂਗੇ ਇਹ 'ਚ ਅੰਬ, ਅਚਾਰ ਵਾਲਾ ਅੰਬ, ਤੇ ਜਾਂ ਆਪਾਂ ਇਹ 'ਚ ਕੀ ਆ, ਜੇ ਨਿੰਬੂ ਹੈਗਾ ਗਰਮੀ ਸੀਜ਼ਨ 'ਚ ਤਾਂ ਆਪਾਂ ਨਿੰਬੂ ਪਾ। ਇਹਦੇ 'ਚ ਇੱਕ ਗੱਲ ਦਾ ਧਿਆਨ ਰੱਖੋ ਜੀ ਤੁਸੀਂ, ਜਿਹੜੇ ਪਿਆਜ਼ ਆ ਉਹ ਛੋਟੇ ਕੱਟੋ ਤਾਂ ਕਿ ਉਹ ਭਿੰਡੀਆਂ ਦੇ ਵਿੱਚ ਉਹਦਾ ਪਤਾ ਨਾ ਲੱਗੇ, ਨਾਲ ਤਾਂ ਬਣਨ 'ਚ ਆਸਾਨੀ ਹੁੰਦੀ ਆ, ਪਿਆਜ਼ ਜਲਦੀ ਜਿਹੜੇ ਉਹ ਪੱਕ ਜਾਂਦੇ ਆ ਤੇ ਨਾਲੇ ਉਹਦੇ ਨਾਲ ਪਤਾ ਨਹੀਂ ਲੱਗਦਾ ਭਿੰਡੀਆਂ ਦੇ ਵਿੱਚ ਪਾਇਆਂ ਦਾ। ਹਾਂਜੀ, ਜਿਹੜਾ ਆਪਣਾ ਪਿਆਜ਼ ਦਾ ਰੰਗ ਸੀਗਾ ਬਿਲਕੁਲ ਬਦਲ ਚੁੱਕਿਆ ਗਾ। ਆਹ ਦੇਖੋ, ਪੱਕਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, 10 ਮਿੰਟ ਪਕਾ ਲਓ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਭਿੰਡੀਆਂ ਪਾ ਦੇਣੀਆਂ ਇਹਦੇ ਵਿੱਚ। ਚੰਗੀ ਤਰ੍ਹਾਂ ਰਲਾ ਕੇ ਇਹਨੂੰ ਆਪਸ ਵਿੱਚ, ਪਿਆਜ਼ ਨੂੰ ਤੇ ਭਿੰਡੀਆਂ ਨੂੰ। ਇੱਕ ਗੱਲ ਹੋਰ, ਇਹਨੂੰ ਢੱਕਣਾ ਨਹੀਂ ਹੈ, ਕਿਉਂਕਿ ਜੇ ਢੱਕਾਂਗੇ ਤਾਂ ਉਹ ਜਿਹੜੀ ਭਾਫ ਆ ਉਹ ਪਾਣੀ ਬਣ ਵਿੱਚ ਡਿੱਗਦਾ ਗਾ, ਤਾਂ ਕਿ ਉਹਦੇ ਨਾਲ ਫਿਰ ਭਿੰਡੀ 'ਚ ਜਿਹੜੀ ਆਪਣੀ ਉਹ ਕਹਿੰਦੇ ਪਾਣੀ ਬਣ ਜਾਂਦਾ, ਉਹ ਨਹੀਂ ਬਣਦਾ ਹੈਗਾ। ਬਸ ਤੁਸੀਂ ਉੱਪਰ ਨਾ ਇੱਦਾਂ ਹੀ ਤੁਸੀਂ ਬਿਨਾਂ ਢੱਕਣ ਤੋਂ ਰੱਖ ਸਕਦੇ ਹੋ। ਸਿਮ ਕਰ ਦਿਓ, ਕੋਈ ਹੋਰ ਕੰਮ ਕਰ ਸਕਦੇ ਤਾਂ ਸਿਮ ਕਰਕੇ। ਹਾਂਜੀ, ਇਹਦੇ 'ਚ ਆਪਾਂ ਪਾ ਲਈ ਹਲਦੀ ਤੇ ਨਮਕ, ਆਪਣੇ ਟੇਸਟ ਦੇ ਅਕੋਰਡਿੰਗ ਪਾਇਆ ਗਾ, ਤੇ ਮਿਰਚ ਪਹਿਲਾਂ ਪਾ ਲਈ ਸੀ ਆਪਾਂ। ਮਿਰਚ ਨੂਣ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ ਹੁੰਦਾ, ਕਿਉਂਕਿ ਫਿੱਕੀ ਜਿਹੀ ਬਣ ਜਾਂਦੀ ਸਬਜ਼ੀ ਇਹ, ਥੋੜ੍ਹੀ ਕਰਾਰੀ ਸਵਾਦ ਲੱਗਦੀ ਹੈ ਸਬਜ਼ੀ ਤਾਂ ਇਹ। ਲਓ ਜੀ, ਆਪਣੀ ਭਿੰਡੀਆਂ ਦੀ ਸਬਜ਼ੀ ਤਿਆਰ ਹੋ ਗਈ ਬਿਲਕੁਲ। ਤੇ ਹੁਣ ਤੁਸੀਂ ਦੱਸੋ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਤੁਹਾਨੂੰ ਸਬਜ਼ੀ। ਲਓ ਜੀ, ਆਪਣੀ ਜਿਹੜੀ ਭਿੰਡੀਆਂ ਦੀ ਸਬਜ਼ੀ ਆ ਉਹ ਤਿਆਰ ਹੋ ਚੁੱਕੀ ਹੈ। ਹੁਣ ਤੁਸੀਂ ਦੱਸਣਾ ਵੀ ਕਿੱਦਾਂ ਦੀ ਤੁਹਾਨੂੰ ਲੱਗੀ ਸਬਜ਼ੀ। ਹਾਂ ਦੇਖੋ।